ਜੀ।
ਕੀ ਸੇਵਾ ਕਰ ਰਹੇ ਹੋ ਫਿਰ?
ਦੇਖੋ, ਜਿਹੜੀ ਸਾਡੀ ਦਵਾਈ ਆ, ਅਸੀਂ ਕਿਸੇ ਨੂੰ ਦਿੰਨੇ ਆ, ਠੀਕ ਹੈ ਜੀ, ਲੋਕਾਂ ਦੇ ਬਹੁਤ ਹੁੰਨੇ ਆ ਕਿ ਮੈਂ ਫਲਾਣੇ ਤੋਂ ਲੈ ਲਈ, ਮੈਨੂੰ ਅਸਰ ਨਹੀਂ ਹੋਇਆ, ਮੈਨੂੰ ਲੁੱਟ ਕੇ ਬਹਿ ਗਿਆ, ਮੈਨੂੰ ਇਹ ਕਰ ਲਿਆ, ਉਹ ਕਰ ਲਿਆ। ਸਾਡੀ ਜਿਹੜੀ ਦਵਾਈ ਹੈਗੀ ਹੈ, ਠੀਕ ਹੈ ਜੀ, ਬੰਦਾ ਲੈਂਦਾ, ਥੋੜਾ ਸਮਾਂ 1-2 ਦਿਨ ਦਾ ਜ਼ਰੂਰ ਲੱਗਦਾ, ਪਰ ਉਸ ਤੋਂ ਬਾਅਦ ਉਹਦਾ ਕੋਰਸ ਪੂਰਾ ਕਰਨ ਤੋਂ ਬਾਅਦ ਉਹਨੂੰ ਲੋੜ ਨਹੀਂ ਪੈਂਦੀ ਹੈਗੀ ਜੀ।
ਪ੍ਰੋਪਰ ਐਕਸਪਲੇਨ ਕਰੋ ਕਿ ਇਹ ਦਵਾਈ ਕਿਸ ਚੀਜ਼ ਦੀ ਹੈ।
ਸਾਡੀ ਇਹ ਹੈਗੀ ਹੈ ਡੀ ਐਡਿਕਸ਼ਨ ਦੀ ਹੈ ਜੀ। ਜਿਹੜਾ ਕਿ ਬੰਦਾ ਨਸ਼ਾ ਕਰਦਾ ਹੈ, ਠੀਕ ਹੈ, ਉਹਨੂੰ ਜੇ ਉਹ ਚਾਹੇ ਨਸ਼ਾ ਛੱਡਣਾ, ਉਹਨੂੰ ਦਿੱਤੀ ਜਾਂਦੀ ਹੈ ਜੀ। ਆਯੁਰਵੇਦ ਦੇ ਪ੍ਰੋਪਰ ਸਿਸਟਮ ਦੇ ਅਨੁਸਾਰ, ਜੋ ਆਪਣਾ ਆਯੁਸ਼ ਦੇ ਮੰਤਰਾਲਿਆ ਤੋਂ ਅਪਰੂਵਡ ਹਰਬਸ ਹੁੰਦੇ ਆ ਸਾਰੇ, ਉਹਦੇ ਹਿਸਾਬ ਨਾਲ ਬਣੀ ਹੋਈ ਹੈ।
ਤੁਸੀਂ ਗੱਲ ਕਰਦੇ ਹੋ ਕਿ ਸਵਾਲ ਹੁੰਦਾ, ਮੈਨੂੰ ਇਹੋ ਜਿਹੇ ਬਹੁਤ ਵੀਡੀਓ ਦੇਖ ਰਹੇ ਹੋਣਗੇ, ਉਹ ਵੀ ਕਹਿੰਦੇ ਹੋਣਗੇ ਕਿ ਅਸੀਂ 10 ਤੋਂ ਲੈ ਕੇ 20,000 ਰੁਪਈਆ ਮਹੀਨਾ ਦਿੱਤਾ ਹੋਇਆ ਦਵਾਈ ਦੇਣ ਵਾਸਤੇ, ਕਿਉਂਕਿ ਹਰ ਕੋਈ ਚਾਹੁੰਦਾ ਕਿ ਜੇ ਮੈਂ ਲੱਖ ਰੁਪਏ ਦਾ ਨਸ਼ਾ ਖਾ ਲਿਆ ਤਾਂ ਮੈਨੂੰ 10,000 ਰੁਪਈਆ ਮਹੀਨਾ ਦੇਣਾ ਨਹੀਂ ਚੁੱਭਦਾ, ਮੈਨੂੰ 20,000 ਮਹੀਨਾ ਦੇਣਾ ਨਹੀਂ ਚੁੱਭਦਾ, ਕਿ ਮੇਰਾ ਬੱਚਾ ਜਿਹੜਾ ਆ ਉਹ ਜ਼ਿੰਦਗੀ ਉਹਦੀ ਬਚ ਜੇ, ਉਹ ਬਾਹਰ ਨਿਕਲਿਆ ਵੀ ਨਸ਼ਿਆਂ ਚੋਂ।
ਬੰਦਾ ਕਰੋੜਾਂ ਦਾ, ਲੱਖਾਂ ਦਾ ਨਸ਼ਾ ਤੇ ਫੂਕ ਦਿੰਦਾ, ਘਰਾਂ ਦੇ ਘਰ ਉਜਾੜ ਦਿੰਦਾ, ਤੇ ਜਦੋਂ ਦਵਾਈ ਲੈਣ ਆਉਂਦਾ ਤਾਂ ਉਹ ਕਹਿੰਦਾ ਮੇਰੇ ਤੋਂ ਇੰਨੇ ਪੈਸੇ ਦੇ ਨਹੀਂ ਜਾਣੇ। ਠੀਕ ਹੈ, ਇੱਕ ਤਾਂ ਇਹ ਮੈਨੂੰ ਨਹੀਂ ਅੱਜ ਤੱਕ ਸਮਝ ਆਇਆ ਵੀ ਇਹ ਸਵਾਲ ਦਾ ਕਿਆ ਜਵਾਬ ਕੱਢਿਆ ਜਾ ਸਕਦਾ ਹੈ।
ਇਹ ਜਿਹੜੀ ਤੁਸੀਂ ਇੱਕ ਗੱਲ ਕਹੀ ਨਾ ਕਿ ਮੈਂ 2 ਕੁ ਦਿਨ ਦਵਾਈ ਲਈ, ਫਿਰ ਮੈਨੂੰ ਘਬਰਾਹਟ ਹੋਣ ਲੱਗ ਗਈ, ਫਿਰ ਮੈਨੂੰ ਲੂਜ਼ ਮੋਸ਼ਨਸ ਲੱਗ ਗਈਆਂ, ਮੈਨੂੰ ਲੈਟਰਿਨ ਜਾਣਾ ਪੈ ਰਿਹਾ ਬਾਰ-ਬਾਰ, ਮੇਰਾ ਸਰੀਰ ਜਿਹੜੀ ਆ ਉਹ ਝੱਲ ਨਹੀਂ ਰਿਹਾ ਚੀਜ਼ ਨੂੰ। ਇਹਦਾ ਫਿਰ ਇਲਾਜ ਆਪਣੇ ਕੋਲ ਹੁੰਦਾ ਹੈ ਇਹਦਾ?
ਅਸੀਂ ਜੀ ਅਸਲ ਦੇ ਵਿੱਚ ਜਿਹੜੀ ਸਾਡੀ ਰਿਸਰਚ ਹੈ, ਸਾਡੀ ਦਵਾਈ ਹੈ, ਅਸੀਂ ਐ ਨਹੀਂ ਹੈ ਦਵਾਈ ਦੇਤੀ, ਪੈਸੇ ਲੈ ਲਏ, ਠੀਕ ਹੈ, ਇੰਨਾ ਕੁ
ਮੈਂ ਇਹੋ ਜਿਹੇ ਬਹੁਤ ਦਰਸ਼ਕ ਤੁਹਾਨੂੰ ਦਿਖਾ ਦੂੰਗਾ ਜਾਂ ਐਸੇ ਬਹੁਤ ਮੇਰੇ ਖੁਦ ਨੋਨ ਦੇ ਵਿੱਚ ਪਰਸਨਲੀ ਤੌਰ ਤੇ ਮੈਨੂੰ ਜਾਣਦੇ ਨੇ, ਜਿੰਨਾ ਟਾਈਮ ਦਵਾਈ ਖਾਧੀ, ਮੰਨ ਲਓ ਉਹਨੇ ਤਿੰਨ, ਅਗਲੇ ਨੂੰ ਆਪਾਂ ਕਹਿ ਦਿੰਦੇ ਹਾਂ ਕਿ 2 ਮਹੀਨੇ ਦਾ ਕੋਰਸ ਆ, 3 ਮਹੀਨੇ ਦਾ ਕੋਰਸ ਆ, 6 ਮਹੀਨੇ ਦਾ ਕੋਰਸ ਆ, ਸਾਲ ਦਾ ਕੋਰਸ ਆ। ਅਗਲਾ ਕਹਿੰਦਾ ਕਿ ਮੈਂ ਯਾਰ 6 ਮਹੀਨੇ ਖਾਧੀ, ਆਪਾਂ ਫੋਰ ਐਗਜ਼ਾਮਪਲ ਮੰਨ ਕੇ ਚੱਲਦੇ ਹਾਂ ਕਿ ਐਗਜ਼ਾਮਪਲ ਦਾ ਉਦਾਹਰਨ ਦੇ ਤੌਰ ਤੇ ਮੰਨਦੇ ਹਾਂ, 6 ਮਹੀਨੇ ਦਵਾਈ ਖਾਣ ਤੋਂ ਬਾਅਦ ਮੈਂ 6 ਮਹੀਨੇ ਦਵਾਈ ਬੰਦ ਕਰਤੀ ਤੇ 6 ਮਹੀਨੇ ਬਾਅਦ ਫੇਰ ਨਸ਼ੇ ਤੇ ਲੱਗ ਗਿਆ। ਇਹ ਜਿਹੜਾ ਸਾਈਕਲ ਆ, ਗੱਲ ਕਹਿੰਦੇ ਨੇ ਕਿ ਯੂ ਟਰਨ ਲੈ ਲੈਂਦੀ ਆ ਜ਼ਿੰਦਗੀ, ਕਿ ਕੰਨ ਇਧਰੋਂ ਨਹੀਂ ਫੜਿਆ, ਕੰਨ ਇਧਰੋਂ ਫੜ ਲਿਆ, ਗੱਲ ਉੱਥੇ ਹੀ ਆ ਜਾਂਦੀ ਹੈ। ਇਹ ਆਪਣੀ ਦਵਾਈ ਦਾ ਤਾਂ ਨਹੀਂ ਇਹ ਕਰਦੇ ਕੰਮ।
ਬਾਈ ਜੀ, ਗੱਲ ਹੈਗੀ ਜੇ ਕਿਸੇ ਨੇ ABCD ਬੰਦੇ ਨੇ ਕਿਸੇ ਦੀ 6 ਮਹੀਨੇ ਦਵਾਈ ਖਾ ਕੇ ਉਹਨੂੰ ਆਰਾਮ ਨਹੀਂ ਹੋਇਆ ਤੇ ਦੁਬਾਰਾ ਨਸ਼ੇ ਤੇ ਚੱਲ ਗਿਆ, ਫਿਰ ਉਹਨੇ ਦਵਾਈ ਖਾਧੀ ਕਾਹਦੀ ਹੈ? ਫਿਰ ਤਾਂ ਉਹਦੇ ਨਾਲ ਦੁਬਾਰਾ ਠੱਗੀ ਵੱਜੀ ਹੈ ਜੀ। ਸਿੱਧੇ ਅੱਖਰਾਂ 'ਚ ਇਹ ਗੱਲ ਹੈ। ਸਾਨੂੰ ਨਹੀਂ ਪਤਾ, ਸਾਰਿਆਂ ਦਾ ਆਪੋ ਆਪਣਾ ਕੰਮ ਹੈ, ਪਰ ਸਾਡੀ ਦਵਾਈ ਲੈ ਕੇ ਨਹੀਂ ਕੋਈ ਦੁਬਾਰਾ ਨਸ਼ਾ ਖਾਂਦਾ ਜੀ।
ਗਾਰੰਟੀ ਹੈ?
ਇੰਨੀ ਸਾਡੀ ਗਰੰਟੀ ਹੈ। ਸਾਡੀ ਗਰੰਟੀ ਤਾਂ ਹੈ, ਸਾਡੀ ਰਿਸਰਚ ਹੈ, ਅਸੀਂ ਹਵਾ 'ਚ ਜਬਲੀ ਨਹੀਂ ਮਾਰਦੇ।
ਆਯੁਰਵੇਦ ਦੀ ਗੱਲ ਆ ਜਾਂਦੀ ਹੈ, ਅਗਲਾ ਕਹਿੰਦਾ ਕਿ ਆਯੁਰਵੇਦ ਇੱਕ ਐਸੀ ਚੀਜ਼ ਆ, ਅਗਲਾ ਕਹਿੰਦਾ ਕਿ ਚਾਰ ਪੱਤੀਆਂ ਉਧਰੋਂ ਖੋਹ ਲਿਆ, ਦੋ ਦਰਖਤ ਦੀਆਂ ਟਾਹਣੀਆਂ ਤੋੜ ਲੀਆਂ, ਉਹਨਾਂ ਨੂੰ ਇਕੱਠੀ ਕਰਕੇ ਇੱਕ ਪਾਊਡਰ ਬਣਾ ਲੈਂਦੇ ਨੇ, ਫਿਰ ਇੱਕ ਪੁੜੀ ਦੇ ਵਿੱਚ ਪਾ ਕੇ ਉਹ ਪਾਊਡਰ ਨੂੰ ਦੇ ਦਿੰਦੇ ਨੇ।
ਲੋਕਾਂ ਦਾ ਸਵਾਲ ਆ ਇਹ ਕਿ ਇੱਕ ਪੁੜੀ ਇੱਕ ਐਸੀ ਚੀਜ਼ ਨੂੰ ਕਿਵੇਂ ਖਤਮ ਕਰ ਜੂਗੀ ਜਿਹੜੀ 8-9 ਸਾਲ, 10 ਸਾਲ ਤੋਂ ਨਸ਼ਾ ਬੰਦਾ ਜਿਹੜਾ ਕਰ ਰਿਹਾ, ਉਹ ਕਿਵੇਂ, ਕਿਉਂਕਿ ਨਸ਼ਾ ਤਾਂ ਹੱਡੀਆਂ 'ਚ ਰਚ ਜਾਂਦਾ, ਇਹ ਕਿਵੇਂ ਠੀਕ ਕਰ ਸਕਦੇ ਆ?
ਦੇਖੋ ਜੀ, ਇਹਦਾ ਇੱਕ ਤਾਂ ਜਿਹੜੀ ਅੱਧੀ ਨੌਲੇਜ ਹੈ, ਉਹ ਐਸਾ ਹਥਿਆਰ ਹੈ ਵੀ ਤੁਸੀਂ ਕਿਸੇ ਵੱਲ ਨੂੰ ਚਲਾਉਂਦੇ ਹੋ, ਤੁਹਾਡੇ ਮੂੰਹ ਤੇ ਵੱਜਦਾ। ਨੌਲੇਜ ਪੂਰੀ ਲੈ ਕੇ ਸਵਾਲ ਪੁੱਛਣਾ ਤੇ ਜਵਾਬ ਦੇਣ ਦਾ ਸਵਾਦ ਆਉਂਦਾ। ਕਿਸੇ ਨੇ ਅੱਧੀ ਨੌਲੇਜ ਲੈਤੀ ਜੀ ਵੀ ਮੈਨੂੰ ਤਾਂ ਚਾਰ ਚਾਰ ਪੁੜੀਆਂ ਦਾ ਪਾਊਡਰ ਬਣਾ ਕੇ ਦੇਤਾ, ਇਹ ਮੈਨੂੰ ਠੀਕ ਕਰੂਗਾ, ਨਹੀਂ ਕਰੂਗਾ? ਰਿਸ਼ੀ ਮੁਨੀ ਇੰਨੇ ਪੁਰਾਣੇ ਤੁਸੀਂ ਗ੍ਰੰਥ ਪੜ੍ਹੋਗੇ ਜੀ, ਮਰੇ ਬੰਦੇ ਨੂੰ ਠਾਲ ਦਿੰਦੇ ਸੀ। ਉਹ ਕਿੱਦਾਂ ਠਾਲਦੇ ਸੀ? ਉਹ ਕਿਹੜੇ ਆਪਰੇਸ਼ਨ ਥੀਏਟਰ 'ਚ ਲੇਟਦੇ ਸੀਗੇ? ਉਹ ਇੱਕ ਸਿਸਟਮ ਹੈਗਾ ਜੀ, ਜੜੀ ਬੂਟੀਆਂ ਕਿੰਨੀ ਮਾਤਰਾ 'ਚ ਕਿਹਦੇ 'ਚ ਪਾਉਣੀ ਹੈ, ਕਿਹੜੀ ਭਸਮ ਕਿੱਦਾਂ ਯੂਜ਼ ਕਰਨੀ ਤਾਂ ਕਿ ਬੰਦੇ ਨੂੰ ਆਰਾਮ ਹੋਊਗਾ ਜੀ। ਇਸ ਤਰ੍ਹਾਂ ਕੰਮ ਕਰਦੀ ਹੈ, ਕੋਈ ਹਵਾ 'ਚ ਨਹੀਂ ਹੈਗਾ ਜੀ ਤੀਰ ਮਾਰਨਾ। ਥੋੜੀ ਜਿਹੀ ਆਯੁਰਵੇਦ ਦੀ ਸਟੱਡੀ ਕਰੋ, ਮੈਂ ਕਹਿੰਦਾ 1 ਮਿੰਟ ਜੇ ਉਹਨਾਂ ਨੇ ਪੜ੍ਹ ਵੀ ਲਿਆ ਕਿਤੇ ਵੀ ਆਯੁਰਵੇਦ ਹੈ ਕੀ, ਉਹਨਾਂ ਨੇ ਮਿੰਟੋਂ ਪਹਿਲਾਂ ਭੱਜੇ ਆਉਣਾ ਵੀ ਹਾਂ ਕੰਮੇ ਆਹੀ ਕਰੂਗਾ ਸਾਡੇ ਤੇ। ਉਹਨੇ ਜੜ ਫੜ ਕੇ ਜਿਹੜੀ ਤੁਹਾਡੀ ਹੱਡੀਆਂ 'ਚ ਚੀਜ਼ ਰਚੀ ਹੋਈ ਹੈ ਨਾ, ਕੋਈ ਗਲਤ ਚੀਜ਼, ਨਸ਼ਾ ਰਚਿਆ ਹੋਇਆ, ਉਹਨੇ ਜੜ ਫੜ ਕੇ ਕੱਢਣਾ ਹੈ ਜੀ ਬਾਹਰ। ਉਹਨੂੰ ਕਈ ਵਾਰ ਮਹੀਨਾ ਲੱਗਦਾ, ਦੋ ਲੱਗਦਾ, ਐ ਨਹੀਂ ਹੈਗਾ ਵੀ ਸਾਲ ਸਾਡੀ ਦਵਾਈ ਲਈ ਜਾਓ।
ਸਾਲ ਨਹੀਂ ਖਾਣੀ ਪੈਂਦੀ।
ਨਾ, ਮਤਲਬ ਇਹ ਨਹੀਂ, ਸਾਡੇ ਤੋਂ ਮਹੀਨਾ 2 ਮਹੀਨੇ ਤੋਂ ਉੱਪਰ ਕੋਈ ਅੱਜ ਤੋਂ ਬਾਅਦ ਲੈ ਕੇ ਨਹੀਂ ਗਿਆ ਜੀ, ਤੇ ਲਾਂਭਾ ਨਹੀਂ ਲਾਇਆ ਹੈਗਾ ਕਿਸੇ ਨੇ ਵੀ ਹਾਂ ਵੀ ਸਾਨੂੰ ਠੱਗੀ ਮਾਰ ਲਈ ਜੀ, ਇਹ ਕਰ ਲਿਆ। ਤਸੱਲੀ ਇੱਕ ਗੱਲ ਦੱਸਦਾ, ਜੇ ਕਿਸੇ ਨੂੰ ਨਹੀਂ ਤਸੱਲੀ ਹੁੰਦੀ ਹੈ ਨਾ, ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਫੇਰ ਵੀ ਜੇ ਕਹਿੰਦਾ ਵੀ ਮੈਨੂੰ ਨਹੀਂ ਜੀ, ਫਿਰ ਬਾਈ ਅਬ ਤੂੰ ਆਪਣੇ ਪੈਸੇ ਫੜ ਲੈ।
ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਕੈਨੇਡਾ ਦੇ ਵਿੱਚ ਰਹੇ, ਕੈਨੇਡਾ ਦੇ ਵਿੱਚ PR ਹੋਏ, ਫਿਰ ਵਾਪਸ ਪੰਜਾਬ ਪਰਤੇ ਆਏ ਵਾਪਸ ਪੰਜਾਬ ਆ ਕੇ ਤੁਸੀਂ ਦਵਾਈ ਦਾ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ ਕਿ ਮੈਂ ਡੀ ਐਡਿਕਸ਼ਨ ਲਾਉਣੀ ਆ, ਪੰਜਾਬ ਨੂੰ ਨਸ਼ੇ ਚੋਂ ਕੱਢਣਾ ਹੈ।
ਜੀ।
ਜੇ ਪੰਜਾਬ ਨੂੰ ਨਸ਼ੇ ਕੱਢਣ ਦੇ ਇਸ ਮੁਹਿੰਮ ਦੇ ਵਿੱਚ ਤੁਸੀਂ ਚੱਲੇ ਹੋਏ ਹੋ, ਉਸ ਰਾਹ ਦੇ ਵਿੱਚ ਚੱਲੇ ਹੋਏ ਹੋ, ਤਾਂ ਗੱਲ ਇਹ ਵੀ ਆ ਜਾਂਦੀ ਹੈ ਕਿ ਐਸੀਆਂ ਹੋਰ ਵੀਡੀਓਜ਼ ਵੀ ਬਹੁਤ ਨੇ ਜਾਂ ਐਸੀਆਂ ਹੋਰ ਦਵਾਈਆਂ ਵੀ ਬਹੁਤ ਨੇ, ਤੁਹਾਨੂੰ ਦਵਾਈ ਬਣਾਉਣ ਦੀ ਕਿਉਂ ਗੱਲ ਆ ਜਾਂਦੀ ਹੈ?
ਇਹਦੇ ਚ ਬਾਈ ਜੀ ਇੱਕ ਗੱਲ ਇਹ ਸੀਗੀ, ਅਸੀਂ ਨਵੀਂ ਨਹੀਂ ਬਣਾਉਣ ਲੱਗੇ, ਸਾਡਾ ਪੁਰਾਣਾ ਹੀ ਕੰਮ ਐਦਾਂ। ਪਰ ਐ ਵੀ ਜਿੱਦਾਂ ਕਹਿੰਦੇ ਨਾ ਜਾਗਰੂਕ, ਕਿਸੇ ਨੂੰ ਜਾਗਰੂਕ ਕਰਨਾ, ਮੈਂ ਉੱਥੇ ਗਿਆ, ਮੈਂ ਥੋੜਾ ਜ਼ਿਆਦਾ ਜਾਗਰੂਕ ਹੋ ਗਿਆ ਜੀ ਵੀ ਮੈਂ ਇੱਧਰ ਆ ਕੇ ਇਸ ਚੀਜ਼ ਦਾ ਕੰਮ ਕਰਾਂ ਆਪਣਾ ਜ਼ਿਆਦਾ। ਕੰਮ ਸਾਡਾ ਪੁਰਾਣਾ ਹੀ ਸੀਗਾ। ਸਾਡੇ ਕੋਲ ਤੁਸੀਂ ਤਾਂ ਆਉਣਾ ਕਿਉਂਕਿ ਸਾਡਾ ਇੱਕ ਤਾਂ ਜਿਹੜੀ ਸਾਡੀਆਂ ਫਾਰਮੂਲੇਸ਼ਨ ਹੁੰਦੀਆਂ, ਉਹ ਤੁਹਾਡੇ ਕਾਰਨਾਂ ਤੇ ਕੰਮ ਕਰਦੀਆਂ। ਸਾਡਾ ਲਿਖਤ ਪੜ੍ਹਤ, ਸਾਡਾ ਬ੍ਰਾਂਡ ਹੈਗਾ, ਸਾਡੀ ਦਵਾਈ ਜਿਹੜੀ ਹੈਗੀ ਆਯੁਸ਼ ਤੋਂ ਪ੍ਰਮਾਣਿਤ ਹੈਗੀ ਆ, ਫੂਡ ਦਾ ਲਾਇਸੈਂਸ ਹੈਗਾ, ਹਰ ਚੀਜ਼ ਵਿੱਚ ਜਾਂਦੀ ਹੈ, A to Z ਲਿਖਤੀ ਕੰਮ ਸਾਡੇ ਕੋਲ ਹੈਗਾ, ਗਰੰਟੀ ਅਸੀਂ ਚੱਕਦੇ, ਤੁਸੀਂ ਤਾਂ ਸਾਡੇ ਕੋਲ ਆਉਣਾ। ਨਹੀਂ ਦੁਨੀਆ ਬਹੁਤ ਹੈ, ਨਹੀਂ ਦੁਨੀਆ ਬਹੁਤ ਹੈ, ਜਿੱਥੇ ਤੁਹਾਡਾ ਦਿਲ ਕਰਦਾ ਤੁਸੀਂ ਜਾਓ, ਅਸੀਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ। ਸਾਡੇ ਕੋਲ ਆਉਣ ਦਾ ਕਾਰਨ ਆਹ ਹੈਗਾ।
ਜੇ ਮੰਨ ਲਓ ਕੋਈ ਚੋਰੀ ਦਵਾਈ ਦੇਣਾ ਚਾਹੁੰਦਾ ਹੋਵੇ, ਕਿ ਕਹਿੰਦਾ ਹੋਵੇ ਕਿ ਅਸੀਂ ਚੋਰੀ ਕਿਸੇ ਦਾਲ 'ਚ, ਕਿਸੇ ਰੋਟੀ 'ਚ ਪਾ ਕੇ ਜਾਂ ਕਿਸੇ ਚਾਹ ਪਾਣੀ 'ਚ ਮਿਲਾ ਕੇ ਦੇ ਦਈਏ, ਉਹ ਫਿਰ ਦੇ ਸਕਦਾ ਤੁਹਾਡੀ ਦਵਾਈ?
ਦੇਖੋ ਜੀ, ਦੇ ਤਾਂ ਸਕਦਾ, ਪਰ ਸਾਡੀ ਪਹਿਲੀ ਜਿਹੜੀ ਉਹ ਹੈਗੀ ਹੈ ਵੀ ਅਸੀਂ ਸਾਡੀ ਡਿਮਾਂਡ ਕਰਦੇ ਵੀ ਤੁਹਾਡਾ ਮਨ ਬਣਿਆ ਹੋਵੇ। ਜੇ ਤੁਹਾਡਾ ਮਨ ਹੀ ਨਹੀਂ ਬਣਿਆ ਹੈਗਾ, ਫਿਰ ਮੁਸ਼ਕਿਲ ਕੰਮ ਹੁੰਦਾ। ਪਰ ਫਿਰ ਵੀ ਸਾਡੇ ਕੋਲ ਇਦਾਂ ਦੇ ਕੇਸ ਆਏ ਆ, ਦਹੀਂ ਦੇ ਵਿੱਚ ਪਾ ਕੇ ਦਈ ਜਾ ਸਕਦੀ ਹੈ, ਠੀਕ ਹੈ, ਆਰਾਮ ਆ ਜਾਂਦਾ, ਪਰ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਆਪ ਨੂੰ ਤਾਂ ਜਾਗਰੂਕ ਕਰਨਾ ਪੈਣਾ ਵੀ ਭਾਈ ਮੈਂ ਛੱਡਣਾ ਹੈ। ਜੇ ਤੁਸੀਂ ਚਾਹੁੰਦੇ ਮੈਂ ਬਰਬਾਦ ਹੋਣਾ, ਫਿਰ ਅਸੀਂ ਕੀ ਕਰ ਸਕਦੇ ਹਾਂ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬਾਹਰ ਜਾਣਾ ਹਰ ਕੋਈ ਸੁਪਨਾ, ਅੱਜ ਤਾਂ ਮੈਂ ਕਹਿੰਦਾ ਜਿਹੜੀ ਲਾਈਨ ਆ ਉਹ ਐਡੀ ਲੰਬੀ ਹੈ ਕਿ ਪਾਸਪੋਰਟ ਦੀ ਵਾਰੀ ਵੀ ਨਹੀਂ ਆਉਂਦੀ। ਹਰ ਕੋਈ ਚਾਹੁੰਦਾ ਕਿ ਮੇਰਾ ਕੇਰਾਂ ਜਹਾਜ਼ ਦੀ ਬਾਰੀ ਨੂੰ ਛੱਡੋ, ਟਾਇਰ ਤੇ ਹੀ ਬਹਿ ਕੇ ਚੱਲ ਜੂੰ, ਮੈਨੂੰ ਕੋਈ ਕੈਨੇਡਾ ਲੈ ਜਾਓ। ਪਰ ਅੱਜ ਸਾਡੇ ਨਾਲ ਇੱਕ ਐਸਾ ਸ਼ਖਸ ਹੈ ਜੋ ਕੈਨੇਡਾ ਪੀਆਰ ਛੱਡ ਕੇ ਕਹਿੰਦਾ ਮੈਂ ਪੰਜਾਬ 'ਚ ਆਉਣਾ, ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ, ਤੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਵੀ ਕੀਤਾ ਤੇ ਕੰਪਨੀ ਵੀ ਬਹੁਤ ਵੱਡੀ ਬਣਾਈ ਹੈ। ਸਾਰੀ ਗੱਲਬਾਤ ਕਰਾਂਗੇ। ਸੁਖਦੀਪ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਭ ਠੀਕ ਠਾਕ ਜੀ।
ਹਰ ਕੋਈ ਚਾਹੁੰਦਾ ਕਿ, ਹਰ ਕੋਈ ਕੀ, ਮੈਂ ਖੁਦ ਚਾਹੁੰਦਾ ਕਿ ਮੇਰਾ ਕੈਨੇਡਾ ਦੀ ਬਾਰੀ ਨੂੰ ਹੱਥ ਪੈ ਜਾਵੇ, ਕਿਹੜਾ ਜਹਾਜ਼ ਦੀ ਬਾਰੀ ਨੂੰ ਪੈ ਜਾਵੇ ਕਿ ਮੈਂ ਬਾਹਰ ਚੱਲ ਜਾਵਾਂ।
ਠੀਕ ਹੈ ਜੀ।
ਬਹੁਤ ਐਸੇ ਪੰਜਾਬੀ ਵੀ ਹੋਣਗੇ ਜੋ ਦੇਖ ਰਹੇ ਹੋਣਗੇ ਕਿ ਅਸੀਂ ਕੈਨੇਡਾ ਜਾ ਕੇ ਵੱਸ ਜਾਈਏ, ਅਸੀਂ ਕੈਨੇਡਾ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਰੀਲਾਂ ਦੇਖਦੇ ਹਾਂ, ਤਸਵੀਰਾਂ ਦੇਖਦੇ ਹਾਂ, ਅਸੀਂ ਵੀ ਜਾ ਕੇ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਦੇ ਨਾਲ ਪਾਈਏ। ਪਰ ਤੁਸੀਂ ਪੀਆਰ ਛੱਡ ਕੇ ਪੰਜਾਬ ਮੁੜ ਆਏ। ਇਹ ਗੱਲ ਜੀ ਮੈਨੂੰ ਕੋਈ ਹਜਮ ਜਿਹੀ ਨਹੀਂ ਹੋਈ ਹੈਗੀ, ਨਾ ਮੈਂ ਕਹਿੰਦਾ ਦਰਸ਼ਕਾਂ ਨੂੰ ਹੋ ਰਹੀ ਹੈ ਕਿ ਚੱਕਰ ਕੀ ਹੈ ਇਹ?
ਕਿਸ ਢੰਗ ਨਾਲ ਤੁਹਾਨੂੰ ਹਜਮ ਨਹੀਂ ਹੋ ਰਹੀ ਹੈ, ਦੱਸੋ ਜੀ ਪਹਿਲਾਂ।
ਕਿਉਂਕਿ ਹਜਮ ਇਹ ਨਹੀਂ ਹੋ ਰਹੀ ਸਰ, ਗੱਲ ਇਹ ਆ ਜਾਂਦੀ ਹੈ ਕਿ ਦੇਖੋ ਦੋ ਟੈਗ ਲੱਗਦੇ ਨੇ, ਜਾਂ ਤਾਂ ਕਹਿੰਦਾ ਕਿ ਕੈਨੇਡਾ ਦੇ ਵਿੱਚ ਚੰਗੀ ਤਰ੍ਹਾਂ ਪੈਸਾ ਕਮਾਇਆ, ਪੰਜਾਬ 'ਚ ਆ ਕੇ ਇਨਵੈਸਟ ਕਰਤਾ, ਜਾਂ ਕਹਿੰਦਾ ਕਿ ਇਹਦਾ ਬੰਦੇ ਦਾ ਕੈਨੇਡਾ ਜਾ ਕੇ ਵੀ ਕੁਝ ਨਹੀਂ ਬਣਿਆ, ਇਹ ਉਰੇ ਵਾਪਸ ਮੁੜਿਆ ਆ।
ਮੇਨ ਕਾਰਨ ਹੈਗਾ ਜੀ, ਜਦੋਂ ਮੈਂ ਉੱਥੇ ਗਿਆ ਜੀ, ਮੇਰੇ ਕੋਲ ਪੀਆਰ ਹੈਗੀ, ਸੱਚੀ ਗੱਲ ਹੈ, ਉੱਥੇ ਦੀ ਸਰਕਾਰ ਮੇਰਾ ਖਰਚਾ ਚੱਕਣ ਨੂੰ ਵੀ ਤਿਆਰ ਹੈ। ਠੀਕ ਹੈ ਜੀ, ਵਿਹਲਾ ਬੈਠਾ, ਚਾਹੇ ਮੈਂ ਕੰਮ ਕਰਾਂ ਨਾ ਕਰਾਂ। ਮੇਰੇ ਮੁੜ ਆਉਣ ਦਾ ਇੱਕੋ ਇੱਕ ਕਾਰਨ ਸੀਗਾ ਕਿ ਕੰਮ ਤਾਂ ਮੈਂ ਪਹਿਲਾਂ ਵੀ ਕਰਦਾ ਸੀਗਾ, ਸਾਡਾ ਜਿਹੜਾ ਆਯੁਰਵੇਦ ਦਾ ਹੈਗਾ ਜੀ। ਸਾਨੂੰ ਤਕਲੀਫ ਇਹ ਹੋਈ ਕਿਉਂਕਿ ਕੈਨੇਡਾ 'ਚ ਜਾ ਕੇ ਜਦੋਂ ਅਸੀਂ ਸੁਣਨ 'ਚ ਆਉਂਦੇ ਹਾਂ ਨਾ ਵੀ ਪੰਜਾਬ ਤਾਂ ਜੀ ਨਸ਼ਿਆਂ 'ਚ ਡੁੱਬਿਆ ਪਿਆ ਹੈ, ਠੀਕ ਹੈ ਜੀ, ਫਿਲਮਾਂ ਬਣਦੀਆਂ ਜੀ, ਉੜਤਾ ਪੰਜਾਬ ਵਰਗੀ ਫਿਲਮਾਂ ਬਣਦੀਆਂ, ਠੀਕ ਹੈ। ਫਿਰ ਉੱਥੇ ਜਿੱਥੇ ਮੈਂ ਰਹਿ ਰਿਹਾ ਸੀਗਾ, ਉੱਥੇ ਲੀਗਲ ਹੈ, ਉੱਥੇ ਇੰਨਾ ਨਹੀਂ ਚੱਲਦਾ, ਇੱਥੇ ਇਲੀਗਲ ਹੋ ਕੇ ਇੰਨਾ ਚੱਲਦਾ। ਇਸ ਕਰਕੇ ਮੁੜ ਆਉਣ ਦਾ ਮੇਨ ਕਾਰਨ ਇਹ ਹੈਗਾ ਵੀ ਇੱਥੇ ਆ ਕੇ ਮੈਂ ਆਪਣੇ ਸਮਾਜ ਦੇ ਵਿੱਚ ਸੇਵਾ ਕਰਾਂ, ਇਸ ਚੀਜ਼ ਨੂੰ ਆਪਣਾ ਯੋਗਦਾਨ ਪਾਵਾਂ, ਇਹਨੂੰ ਘੱਟ ਕਰਨ 'ਚ ਜਾਂ ਖਤਮ ਕਰਨ ਦੇ ਵਿੱਚ।
ਹਾਂ ਬਿਲਕੁਲ, ਕਿਤੇ ਨਾ ਕਿਤੇ ਹੁਣ ਨਾ ਤੁਸੀਂ ਇੱਕ ਗੱਲ ਆਖੀ ਕਿ ਸੇਵਾ ਕਰਾਂ, ਯੋਗਦਾਨ ਪਾਵਾਂ। ਸੇਵਾ ਕਰਨਾ, ਯੋਗਦਾਨ ਪਾਣਾ, ਇਹ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹਦੇ ਵਿੱਚ ਅਗਲੇ ਨੂੰ ਇਹ ਲੱਗ ਜਾਂਦਾ ਕਿ ਲੈ ਹੁਣ ਇਹ ਆਪਣੇ ਪ੍ਰੋਡਕਟ ਦੀ ਗੱਲ ਕਰੂ, ਇਹ ਹੁਣ ਆਪਣਾ ਚੀਜ਼ ਜਿਹੜੀ ਆ ਉਹ ਵੇਚੂਗਾ, ਪੈਸੇ ਕਮਾਊਗਾ। ਇਹ ਤੁਸੀਂ ਫਿਰ ਅਗਲੇ ਨੂੰ ਤਾਂ ਇਹੀ ਲੱਗਦਾ ਕਿ ਪੈਸਾ ਕਮਾ ਰਿਹਾ।
ਦੇਖੋ ਜੀ, ਉਹ ਤਾਂ ਹਰ ਇੱਕ ਬੰਦੇ ਦਾ ਆਪਣਾ ਕਿੱਤਾ ਹੁੰਦਾ, ਤੁਹਾਡਾ ਆਪਣਾ ਕਿੱਤਾ, ਮੇਰਾ ਆਪਣਾ ਕਿੱਤਾ ਹੈ ਨਾ, ਪਰ ਉਹ ਕਿੱਤੇ ਦੇ ਵਿੱਚ ਅਸੀਂ ਸੇਵਾ ਕੀ ਕਰਦੇ ਪਏ ਆ, ਇਹ ਵੀ ਤਾਂ ਮੈਟਰ ਕਰਦੀ ਹੈ ਜੀ।
ਕੀ ਸੇਵਾ ਕਰ ਰਹੇ ਹੋ ਫਿਰ?
ਦੇਖੋ, ਜਿਹੜੀ ਸਾਡੀ ਦਵਾਈ ਆ, ਅਸੀਂ ਕਿਸੇ ਨੂੰ ਦਿੰਨੇ ਆ, ਠੀਕ ਹੈ ਜੀ, ਲੋਕਾਂ ਦੇ ਬਹੁਤ ਹੁੰਦੇ ਆ ਕਿ ਮੈਂ ਫਲਾਣੇ ਤੋਂ ਲੈ ਲਈ, ਮੈਨੂੰ ਅਸਰ ਨਹੀਂ ਹੋਇਆ, ਮੈਨੂੰ ਲੁੱਟ ਕੇ ਬਹਿ ਗਿਆ, ਮੈਨੂੰ ਇਹ ਕਰ ਲਿਆ, ਉਹ ਕਰ ਲਿਆ। ਸਾਡੀ ਜਿਹੜੀ ਦਵਾਈ ਹੈਗੀ ਹੈ, ਠੀਕ ਹੈ ਜੀ, ਬੰਦਾ ਲੈਂਦਾ, ਥੋੜ੍ਹਾ ਸਮਾਂ 1-2 ਦਿਨ ਦਾ ਜ਼ਰੂਰ ਲੱਗਦਾ, ਪਰ ਉਸ ਤੋਂ ਬਾਅਦ ਉਹਦਾ ਕੋਰਸ ਪੂਰਾ ਕਰਨ ਤੋਂ ਬਾਅਦ ਉਹਨੂੰ ਲੋੜ ਨਹੀਂ ਪੈਂਦੀ ਹੈਗੀ ਜੀ।
ਜਿਹੜੀ ਹੁਣ ਤੁਸੀਂ ਦਵਾਈ ਦੀ ਗੱਲ ਕਰ ਰਹੇ ਹੋ, ਇਹ ਜ਼ਰੂਰ ਪ੍ਰੋਪਰ ਐਕਸਪਲੇਨ ਕਰੋ ਕਿ ਇਹ ਦਵਾਈ ਕਿਸ ਚੀਜ਼ ਦੀ ਹੈ।
ਸਾਡੀ ਇਹ ਹੈਗੀ ਹੈ ਡੀ ਐਡਿਕਸ਼ਨ ਦੀ ਹੈ ਜੀ, ਜਿਹੜਾ ਕਿ ਬੰਦਾ ਨਸ਼ਾ ਕਰਦਾ ਹੈ, ਠੀਕ ਹੈ, ਉਹਨੂੰ ਜੇ ਉਹ ਚਾਹੇ ਨਸ਼ਾ ਛੱਡਣਾ, ਉਹਨੂੰ ਦਿੱਤੀ ਜਾਂਦੀ ਹੈ ਜੀ। ਆਯੁਰਵੇਦ ਦੇ ਪ੍ਰੋਪਰ ਸਿਸਟਮ ਦੇ ਅਨੁਸਾਰ, ਜੋ ਆਪਣਾ ਆਯੁਸ਼ ਦੇ ਮੰਤਰਾਲੇ ਤੋਂ ਅਪਰੂਵਡ ਹਰਬਸ ਹੁੰਦੇ ਆ ਸਾਰੇ, ਉਹਦੇ ਹਿਸਾਬ ਨਾਲ ਬਣੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਸਵਾਲ ਬੰਦੇ ਦਾ ਇਹ ਹੁੰਦਾ ਵੀ ਮੈਂ ਉਸ ਤੋਂ ਵੀ ਲਿੱਤੀ ਸੀ, ਫਲਾਣੇ ਤੋਂ ਵੀ ਲਈ ਸੀ, ਵੀ ਤੁਹਾਡੇ ਤੋਂ
ਇਹੋ ਜਿਹੇ ਮੈਂ ਤੁਹਾਨੂੰ, ਤੁਸੀਂ ਗੱਲ ਕਰਦੇ ਹੋ ਕਿ ਸਵਾਲ ਹੁੰਦਾ, ਮੈਨੂੰ ਇਹੋ ਜਿਹੇ ਬਹੁਤ ਵੀਡੀਓ ਦੇਖ ਰਹੇ ਹੋਣਗੇ, ਉਹ ਵੀ ਕਹਿੰਦੇ ਹੋਣਗੇ ਕਿ ਅਸੀਂ 10 ਤੋਂ ਲੈ ਕੇ 20,000 ਰੁਪਈਆ ਮਹੀਨਾ ਦਿੱਤਾ ਹੋਇਆ ਦਵਾਈ ਦੇਣ ਵਾਸਤੇ, ਕਿਉਂਕਿ ਹਰ ਕੋਈ ਚਾਹੁੰਦਾ ਕਿ ਜੇ ਮੈਂ ਲੱਖ ਰੁਪਏ ਦਾ ਨਸ਼ਾ ਖਾ ਲਿਆ ਤਾਂ ਮੈਨੂੰ 10,000 ਰੁਪਈਆ ਮਹੀਨਾ ਦੇਣਾ ਨਹੀਂ ਚੁੱਭਦਾ, ਮੈਨੂੰ 20,000 ਮਹੀਨਾ ਦੇਣਾ ਨਹੀਂ ਚੁੱਭਦਾ ਕਿ ਮੇਰੇ ਨਾਲ ਮੇਰਾ ਬੱਚਾ ਜਿਹੜਾ ਆ ਉਹ ਜ਼ਿੰਦਗੀ ਉਹਦੀ ਬਚ ਜੇ, ਉਹ ਬਾਹਰ ਨਿਕਲਿਆ ਵੀ ਨਸ਼ਿਆਂ ਚੋਂ।
ਬਾਈ ਜੀ, ਇੱਕ ਤਾਂ ਇਹਦੀ ਪਹਿਲੀ ਗੱਲ ਮੈਂ ਥੋੜੀ ਕੱਟ ਕੇ ਇਹ ਗੱਲ ਕਰਦਾ, ਬੰਦਾ ਕਰੋੜਾਂ ਦਾ ਲੱਖਾਂ ਦਾ ਨਸ਼ਾ ਤੇ ਫੂਕ ਦਿੰਦਾ, ਘਰਾਂ ਦੇ ਘਰ ਉਜਾੜ ਦਿੰਦਾ, ਤੇ ਜਦੋਂ ਦਵਾਈ ਲੈਣ ਆਉਂਦਾ ਤਾਂ ਉਹ ਕਹਿੰਦਾ ਮੇਰੇ ਤੋਂ ਇੰਨੇ ਪੈਸੇ ਦਏ ਨਹੀਂ ਜਾਣੇ, ਠੀਕ ਹੈ। ਇੱਕ ਤਾਂ ਇਹ ਮੈਨੂੰ ਨਹੀਂ ਅੱਜ ਤੱਕ ਸਮਝ ਆਇਆ ਵੀ ਇਹ ਸਵਾਲ ਦਾ ਕਿਆ ਜਵਾਬ ਕੱਢਿਆ ਜਾ ਸਕਦਾ, ਠੀਕ ਹੈ ਜੀ। ਫਿਰ ਉਹ ਆਪਣੇ ਆਪ 'ਚ ਮਤਲਬ ਇਹਦਾ ਇੱਕੋ ਅਸੀਂ ਕੱਢ ਸਕਦੇ ਹਾਂ ਹੱਲ ਕਿ ਉਹ ਖਤਮ ਹੋ ਚੁੱਕਿਆ ਹੁੰਦਾ, ਉਹਦੇ ਕੋਲ ਬਚਿਆ ਹੀ ਕੁਝ ਨਹੀਂ ਹੁੰਦਾ। ਜਿੱਥੇ ਤੱਕ ਉਹਨੇ ਉਜਾੜਨਾ ਸੀ ਉਜਾੜ ਲਿਆ, ਜਦੋਂ ਦਵਾਈ ਲੈਣ ਤੇ ਉਹਦਾ ਮਨ ਬਣਿਆ ਤਾਂ ਉਹਦੇ ਕੋਲ ਪੈਸੇ ਨਹੀਂ ਬਚਦੇ ਹੈਗੇ। ਇੱਕ ਤਾਂ ਇਹ ਕਾਰਨ ਹੈ। ਦੂਸਰਾ, ਸਾਨੂੰ ਨਹੀਂ ਪਤਾ ਕੌਣ ਕਿੱਥੋਂ ਦਵਾਈ ਲੈ ਰਿਹਾ ਹੈਗਾ। ਸਾਡਾ ਜਿਹੜਾ ਕਰਮ ਹੈਗਾ, ਅਸੀਂ ਕੀ ਕਰਦੇ ਹਾਂ, ਮੇਰਾ ਕੈਨੇਡਾ ਜਾਣ ਦਾ, ਉੱਥੇ ਰਹਿ ਕੇ ਰਿਸਰਚ ਕਰਨ ਦਾ ਇਹੀ ਮੈਟਰ ਸੀਗਾ ਜੀ ਵੀ ਮੈਂ ਜਿਹੜੀ ਲੋਕਾਂ ਦੀ ਤਕਲੀਫ ਹੈ ਵੀ ਦਵਾਈ ਲੈਣ ਤੋਂ ਬਾਅਦ 2 ਕੁ ਦਿਨ ਤਾਂ ਠੀਕ ਰਿਹਾ, ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਆਉਣ ਲੱਗ ਗਈ, ਮੈਨੂੰ ਤੋੜ ਲੱਗਣ ਲੱਗ ਗਈ, ਜਾਂ ਵੀ ਮੈਂ ਦਵਾਈ ਛੱਡਤੀ, ਮੈਂ ਨਸ਼ੇ ਹੀ ਲੈਣ ਲੱਗ ਗਿਆ, ਵੀ ਮੈਂ ਇਦਾਂ ਹੀ ਠੀਕ ਹੈ। ਵੀ ਇਹ ਦਿਮਾਗੀ ਤੌਰ ਤੇ ਇਹਦੀ ਰਿਸਰਚ ਕੀਤੀ ਵੀ ਇਹ ਕੰਮ ਕਰਦੀ ਕਿੱਦਾਂ, ਦਵਾਈਆਂ 'ਚ ਕੀ ਪਾਇਆ ਜਾਵੇ, ਕਿਆ ਨਾ ਪਾਇਆ ਜਾਵੇ, ਵੀ ਜਿਹਤੇ ਰਿਜ਼ਲਟ ਆਵੇ ਉਹਨੂੰ ਮੁੜ ਕੇ ਸਾਡਾ ਮੂੰਹ ਦੇਖਣ ਦੀ ਲੋੜ ਨਾ ਪਵੇ।
ਇਹਦੇ ਜਿਹੜੀ ਤੁਸੀਂ ਇੱਕ ਗੱਲ ਕਹੀ ਨਾ ਕਿ ਮੈਂ 2 ਕੁ ਦਿਨ ਦਵਾਈ ਲਈ, ਫਿਰ ਮੈਨੂੰ ਘਬਰਾਹਟ ਹੋਣ ਲੱਗ ਗਈ, ਫਿਰ ਮੈਨੂੰ ਲੂਜ਼ ਮੋਸ਼ਨਸ ਲੱਗ ਗਈਆਂ ਮੈਨੂੰ ਲੈਟਰਿਨ ਜਾਣਾ ਪੈ ਰਿਹਾ ਬਾਰ-ਬਾਰ, ਮੇਰਾ ਸਰੀਰ ਜਿਹੜੀ ਆ ਉਹ ਝੱਲ ਨਹੀਂ ਰਿਹਾ ਚੀਜ਼ ਨੂੰ।
ਜੀ,
ਇਹਦਾ ਫਿਰ ਇਲਾਜ ਆਪਣੇ ਕੋਲ ਹੁੰਦਾ ਹੈ ਇਹਦਾ?
ਅਸੀਂ ਜੀ ਅਸਲ ਦੇ ਵਿੱਚ ਜਿਹੜੀ ਸਾਡੀ ਰਿਸਰਚ ਹੈ, ਸਾਡੀ ਦਵਾਈ ਹੈ, ਅਸੀਂ ਐ ਨਹੀਂ ਹੈ ਦਵਾਈ ਦੇਤੀ ਪੈਸੇ ਲੈ ਲਏ, ਠੀਕ ਹੈ, ਇੰਨਾ ਕੁ ਸਾਡਾ ਸੀਮਤ ਨਹੀਂ ਹੈਗਾ। ਸਾਡਾ ਇੱਥੇ ਤੱਕ ਸੀਮਤ ਹੈਗਾ ਵੀ ਉਸ ਬੰਦੇ ਦੀ ਪਹਿਲਾਂ ਸੁਣਦੇ ਵੀ ਉਹਨੂੰ ਦਿੱਕਤ ਆ ਕੀ ਰਹੀ ਹੈ, ਉਹਨੂੰ ਪ੍ਰੋਬਲਮ ਕੀ ਹੈ। 10 ਬੰਦੇ ਬੈਠੇ ਆ, 10 ਦੀ ਨਵੀਂ ਨਵੀਂ ਪ੍ਰੋਬਲਮ ਹੋਊਗੀ ਵੀ ਮੈਨੂੰ ਦਵਾਈ ਲੈ ਕੇ ਆ ਹੁੰਦਾ ਤੇ ਮੈਨੂੰ ਆ ਹੁੰਦਾ। ਕਿਸੇ ਨੂੰ ਨੀਂਦ ਆਉਂਦੀ, ਕਿਸੇ ਨੂੰ ਘਬਰਾਹਟ ਆਉਂਦੀ ਹੈ, ਕੋਈ ਕਹਿੰਦਾ ਘਰੋਂ ਭੱਜ ਜਾਵਾਂ। ਇਹ ਅਸੀਂ ਜਿਹੜੇ ਸਿੰਪਟਮ ਹੈ, ਇਹ ਜਿਹੜੇ ਕਹਿੰਦੇ ਆ ਨਾ ਵੀ ਆਪਣਾ ਕਾਰਨ ਕੀ ਨੇ, ਕਾਰਨ ਫੜ ਕੇ ਫਿਰ ਉਹਦੇ ਤੇ ਕੰਮ ਕਰਕੇ ਉਦਾਂ ਸਾਡੀ ਦਵਾਈ ਕੰਮ ਕਰਦੀ ਹੈ ਜੀ।
ਜਾਣੀ ਇਹ ਤੁਸੀਂ ਕਾਰਨ ਫੜਦੇ ਹੋ?
ਕਾਰਨ ਫੜਦੇ ਆ ਜੀ ਅਸੀਂ।
ਇਹ ਵਿੱਚ ਜਿਹੜਾ ਕਾਰਨ ਅੱਡ ਅੱਡ ਹੋਣਾ,
ਕਿਉਂਕਿ ਜੀ ਇਹਦੇ 'ਚ ਇੱਕ ਹੋਰ ਤੁਹਾਡੀ ਗੱਲ ਕੱਟਦਾ, ਨਸ਼ਾ ਖਾਣ ਲੱਗ ਗਿਆ, ਠੀਕ ਹੈ, ਕੋਈ ਦਵਾਈ ਲੈਣ ਆਇਆ ਵੀ ਮੈਂ ਨਸ਼ਾ ਖਾਣਾ ਮੈਨੂੰ ਹਟਾਉਣਾ, ਇੱਥੇ ਗੱਲ ਸੀਮਤ ਨਹੀਂ ਕਿਉਂ ਖਾਣ ਲੱਗਿਆ, ਕਦ ਖਾਣ ਲੱਗਿਆ, ਕਿੰਨਾ ਖਾਂਦਾ, ਕਦ ਛੱਡਤਾ, ਕਦ ਦੁਬਾਰਾ ਖਾਣ ਲੱਗ ਗਿਆ, ਉਹਦਾ ਕਾਰਨ ਕੀ ਹੈ ਜੀ, ਉਹਦੀ ਫੈਮਿਲੀ ਪ੍ਰੋਬਲਮ ਹੈ, ਹੋਰ ਕੋਈ ਸਮਾਜਿਕ ਸਮੱਸਿਆ ਹੈ, ਉਹਦਾ ਕੰਮ ਨਹੀਂ ਚੱਲਦਾ।
ਇਹ ਜਿਹੜੀ ਤੁਸੀਂ ਇੱਕ ਨਾ ਗੱਲ ਆਖੀ ਕਿ ਦੁਬਾਰਾ ਖਾਣ ਲੱਗ ਗਿਆ, ਮੈਂ ਇਹੋ ਜਿਹੇ ਬਹੁਤ ਦਰਸ਼ਕ ਤੁਹਾਨੂੰ ਦਿਖਾ ਦੂੰਗਾ ਜਾਂ ਐਸੇ ਬਹੁਤ ਮੇਰੇ ਖੁਦ ਨੋਨ ਦੇ ਵਿੱਚ ਪਰਸਨਲੀ ਤੌਰ ਤੇ ਮੈਨੂੰ ਜਾਣਦੇ ਨੇ, ਜਿੰਨਾ ਟਾਈਮ ਦਵਾਈ ਖਾਧੀ, ਮੰਨ ਲਓ ਉਹਨੇ ਅਗਲੇ ਨੂੰ ਆਪਾਂ ਕਹਿ ਦਿੰਦੇ ਹਾਂ ਕਿ 2 ਮਹੀਨੇ ਦਾ ਕੋਰਸ ਆ, 3 ਮਹੀਨੇ ਦਾ ਕੋਰਸ ਆ, 6 ਮਹੀਨੇ ਦਾ ਕੋਰਸ ਆ, ਸਾਲ ਦਾ ਕੋਰਸ ਆ। ਅਗਲਾ ਕਹਿੰਦਾ ਕਿ ਮੈਂ ਯਾਰ 6 ਮਹੀਨੇ ਖਾਧੀ, ਆਪਾਂ ਫੋਰ ਐਗਜ਼ਾਮਪਲ ਮੰਨ ਕੇ ਚੱਲਦੇ ਹਾਂ ਕਿ ਐਗਜ਼ਾਮਪਲ ਦਾ ਉਦਾਹਰਨ ਦੇ ਤੌਰ ਤੇ ਮੰਨਦੇ ਹਾਂ, 6 ਮਹੀਨੇ ਦਵਾਈ ਖਾਣ ਤੋਂ ਬਾਅਦ ਮੈਂ 6 ਮਹੀਨੇ ਦਵਾਈ ਬੰਦ ਕਰਤੀ ਤੇ 6 ਮਹੀਨੇ ਬਾਅਦ ਫੇਰ ਨਸ਼ੇ ਤੇ ਲੱਗ ਗਿਆ।
ਇਹ ਜਿਹੜਾ ਸਾਈਕਲ ਆ, ਗੱਲ ਕਹਿੰਦੇ ਨੇ ਕਿ ਯੂ ਟਰਨ ਲੈ ਲੈਂਦੀ ਹੈ ਜ਼ਿੰਦਗੀ, ਕਿ ਕੰਨ ਇਧਰੋਂ ਨਹੀਂ ਫੜਿਆ, ਕੰਨ ਇਧਰੋਂ ਫੜ ਲਿਆ, ਗੱਲ ਉੱਥੇ ਹੀ ਆ ਜਾਂਦੀ ਹੈ। ਇਹ ਆਪਣੀ ਦਵਾਈ ਦਾ ਤਾਂ ਨਹੀਂ ਇਹ ਕਰਦੇ ਕੰਮ?
ਬਾਈ ਜੀ, ਗੱਲ ਹੈਗੀ ਜੇ ਕਿਸੇ ਨੇ ABCD ਬੰਦੇ ਨੇ ਕਿਸੇ ਦੀ 6 ਮਹੀਨੇ ਦਵਾਈ ਖਾ ਕੇ ਉਹਨੂੰ ਆਰਾਮ ਨਹੀਂ ਹੋਇਆ ਤੇ ਦੁਬਾਰਾ ਨਸ਼ੇ ਤੇ ਚੱਲ ਗਿਆ, ਫਿਰ ਉਹਨੇ ਦਵਾਈ ਖਾਧੀ ਕਾਹਦੀ ਹੈ? ਫਿਰ ਤਾਂ ਉਹਦੇ ਨਾਲ ਦੁਬਾਰਾ ਠੱਗੀ ਵੱਜੀ ਹੈ ਜੀ। ਸਿੱਧੇ ਅੱਖਰਾਂ 'ਚ ਇਹ ਗੱਲ ਹੈ। ਸਾਨੂੰ ਨਹੀਂ ਪਤਾ, ਸਾਰਿਆਂ ਦਾ ਆਪੋ ਆਪਣਾ ਕੰਮ ਹੈ, ਪਰ ਸਾਡੀ ਦਵਾਈ ਲੈ ਕੇ ਨਹੀਂ ਕੋਈ ਦੁਬਾਰਾ ਨਸ਼ਾ ਖਾਂਦਾ ਜੀ।
ਇਹ ਗਰੰਟੀ ਹੈ?
ਇੰਨੀ ਸਾਡੀ ਗਰੰਟੀ ਹੈ। ਸਾਡੀ ਗਰੰਟੀ ਤਾਂ ਹੈ, ਸਾਡੀ ਰਿਸਰਚ ਹੈ। ਅਸੀਂ ਹਵਾ 'ਚ ਜਬਲੀ ਨਹੀਂ ਮਾਰਦੇ ਵੀ ਆਹ ਪੁੜੀਆਂ ਦੇਤੀਆਂ ਜੀ, ਆਹ ਕਰਤਾ, ਇਹ ਕਰਤਾ, ਉਹ ਕਰਤਾ।
ਹੁਣ ਤੁਸੀਂ ਨੇ ਇੱਕ ਗੱਲ ਪੁੜੀਆਂ ਦੀ ਕਹੀ ਹੈ। ਮੈਂ ਪੁੜੀਆਂ ਦੀ ਗੱਲ ਤੇ ਆਉਣਾ, ਆਯੁਰਵੇਦ ਦੀ ਗੱਲ ਆ ਜਾਂਦੀ ਹੈ। ਅਗਲਾ ਕਹਿੰਦਾ ਕਿ ਆਯੁਰਵੇਦ ਇੱਕ ਐਸੀ ਚੀਜ਼ ਆ, ਅਗਲਾ ਕਹਿੰਦਾ ਕਿ ਚਾਰ ਪੱਤੀਆਂ ਉਧਰੋਂ ਖੋਲ ਲਿਆ, ਦੋ ਦਰਖਤ ਦੀਆਂ ਟਾਹਣੀਆਂ ਤੋੜ ਲੀਆਂ, ਉਹਨਾਂ ਨੂੰ ਇਕੱਠੀ ਕਰਕੇ ਇੱਕ ਪਾਊਡਰ ਬਣਾ ਲੈਂਦੇ ਨੇ, ਫਿਰ ਇੱਕ ਪੁੜੀ ਦੇ ਵਿੱਚ ਪਾ ਕੇ ਉਹ ਪਾਊਡਰ ਨੂੰ ਦੇ ਦਿੰਦੇ ਨੇ। ਲੋਕਾਂ ਦਾ ਸਵਾਲ ਆ ਇਹ ਕਿ ਇੱਕ ਪੁੜੀ ਇੱਕ ਐਸੀ ਚੀਜ਼ ਨੂੰ ਕਿਵੇਂ ਖਤਮ ਕਰ ਜੂਗੀ ਜਿਹੜੀ 8-9 ਸਾਲ, 10 ਸਾਲ ਤੋਂ ਨਸ਼ਾ ਬੰਦਾ ਜਿਹੜਾ ਕਰ ਰਿਹਾ, ਉਹ ਕਿਵੇਂ, ਕਿਉਂਕਿ ਨਸ਼ਾ ਤਾਂ ਹੱਡੀਆਂ 'ਚ ਰਚ ਜਾਂਦਾ, ਇਹ ਕਿਵੇਂ ਠੀਕ ਕਰ ਸਕਦੇ ਆ?
ਦੇਖੋ ਜੀ, ਇਹਦਾ ਇੱਕ ਤਾਂ ਜਿਹੜੀ ਅੱਧੀ ਨੌਲੇਜ ਹੈ, ਉਹ ਐਸਾ ਹਥਿਆਰ ਹੈ ਵੀ ਤੁਸੀਂ ਕਿਸੇ ਵੱਲ ਨੂੰ ਚਲਾਉਂਦੇ ਹੋ, ਤੁਹਾਡੇ ਮੂੰਹ ਤੇ ਵੱਜਦਾ। ਨੌਲੇਜ ਪੂਰੀ ਲੈ ਕੇ ਸਵਾਲ ਪੁੱਛਣਾ ਤੇ ਜਵਾਬ ਦੇਣ ਦਾ ਸਵਾਦ ਆਉਂਦਾ। ਕਿਸੇ ਨੇ ਅੱਧੀ ਨੌਲੇਜ ਲੈਤੀ ਜੀ ਵੀ ਮੈਨੂੰ ਤਾਂ ਚਾਰ ਚਾਰ ਪੁੜੀਆਂ ਦਾ ਪਾਊਡਰ ਬਣਾ ਕੇ ਦੇਤਾ, ਇਹ ਮੈਨੂੰ ਠੀਕ ਕਰੂਗਾ, ਨਹੀਂ ਕਰੂਗਾ? ਰਿਸ਼ੀ ਮੁਨੀ ਇੰਨੇ ਪੁਰਾਣੇ ਤੁਸੀਂ ਗ੍ਰੰਥ ਪੜ੍ਹੋਗੇ ਜੀ, ਮਰੇ ਬੰਦੇ ਨੂੰ ਠਾਲ ਦਿੰਦੇ ਸੀ। ਉਹ ਕਿੱਦਾਂ ਠਾਲਦੇ ਸੀ? ਉਹ ਕਿਹੜੇ ਆਪਰੇਸ਼ਨ ਥੀਏਟਰ 'ਚ ਲੇਟਦੇ ਸੀਗੇ? ਉਹ ਇੱਕ ਸਿਸਟਮ ਹੈਗਾ ਜੀ, ਜੜੀ ਬੂਟੀਆਂ ਕਿੰਨੀ ਮਾਤਰਾ 'ਚ ਕਿਹਦੇ 'ਚ ਪਾਉਣੀ ਹੈ, ਕਿਹੜੀ ਭਸਮ ਕਿੱਦਾਂ ਯੂਜ਼ ਕਰਨੀ ਤਾਂ ਕਿ ਬੰਦੇ ਨੂੰ ਆਰਾਮ ਹੋਊਗਾ ਜੀ। ਇਸ ਤਰ੍ਹਾਂ ਕੰਮ ਕਰਦੀ ਹੈ, ਕੋਈ ਹਵਾ 'ਚ ਨਹੀਂ ਹੈਗਾ ਜੀ ਤੀਰ ਮਾਰਨਾ।
ਇਹ ਕੋਈ ਹਵਾ 'ਚ ਗੱਲ ਨਹੀਂ ਹੈਗੀ।
ਨਹੀਂ, ਨਹੀਂ ਜੀ, ਇਹ ਤੇ ਤੁਸੀਂ ਡਿਟੇਲ 'ਚ ਪੜ੍ਹੋਗੇ ਨਾ, ਮੈਂ ਆਪਣੇ ਦਰਸ਼ਕਾਂ ਨੂੰ ਕਹੂੰਗਾ ਕਿ ਥੋੜ੍ਹੀ ਜਿਹੀ ਆਯੁਰਵੇਦ ਦੀ ਸਟੱਡੀ ਕਰੋ। ਮੈਂ ਕਹਿੰਦਾ 1 ਮਿੰਟ ਜੇ ਉਹਨਾਂ ਨੇ ਪੜ੍ਹ ਵੀ ਲਿਆ ਕਿਤੇ ਵੀ ਆਯੁਰਵੇਦ ਹੈ ਕੀ, ਉਹਨਾਂ ਨੇ ਮਿੰਟੋਂ ਪਹਿਲਾਂ ਭੱਜੇ ਆਉਣਾ ਵੀ ਹਾਂ ਕੰਮੇ ਆਹੀ ਕਰੂਗਾ ਸਾਡੇ ਤੇ। ਉਹਨੇ ਜੜ ਫੜ ਕੇ ਜਿਹੜੀ ਤੁਹਾਡੀ ਹੱਡੀਆਂ 'ਚ ਚੀਜ਼ ਰਚੀ ਹੋਈ ਹੈ ਨਾ, ਕੋਈ ਗਲਤ ਚੀਜ਼, ਨਸ਼ਾ ਰਚਿਆ ਹੋਇਆ, ਉਹਨੇ ਜੜ ਫੜ ਕੇ ਕੱਢਣਾ ਹੈ ਜੀ ਬਾਹਰ। ਉਹਨੂੰ ਕਈ ਵਾਰ ਮਹੀਨਾ ਲੱਗਦਾ, ਦੋ ਲੱਗਦਾ, ਐ ਨਹੀਂ ਹੈਗਾ ਵੀ ਸਾਲ ਸਾਡੀ ਦਵਾਈ ਲਈ ਜਾਓ।
ਸਾਲ ਨਹੀਂ ਖਾਣੀ ਪੈਂਦੀ।
ਨਾ, ਮਤਲਬ ਇਹ ਨਹੀਂ, ਸਾਡੇ ਤੋਂ ਮਹੀਨਾ 2 ਮਹੀਨੇ ਤੋਂ ਉੱਪਰ ਕੋਈ ਅੱਜ ਤੋਂ ਬਾਅਦ ਲੈ ਕੇ ਨਹੀਂ ਗਿਆ ਜੀ, ਤੇ ਲਾਂਭਾ ਨਹੀਂ ਲਾਇਆ ਹੈਗਾ ਕਿਸੇ ਨੇ ਵੀ ਹਾਂ ਵੀ ਸਾਨੂੰ ਠੱਗੀ ਮਾਰ ਲਈ ਜੀ, ਇਹ ਕਰ ਲਿਆ। ਤਸੱਲੀ ਇੱਕ ਗੱਲ ਦੱਸਦਾ, ਜੇ ਕਿਸੇ ਨੂੰ ਨਹੀਂ ਤਸੱਲੀ ਹੁੰਦੀ ਹੈ ਨਾ, ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਫੇਰ ਵੀ ਜੇ ਕਹਿੰਦਾ ਵੀ ਮੈਨੂੰ ਨਹੀਂ ਜੀ, ਫਿਰ ਬਾਈ ਅਬ ਤੂੰ ਆਪਣੇ ਪੈਸੇ ਫੜ ਲੈ। ਜੇ ਤੈਨੂੰ ਕੋਈ ਹੋਰ ਤੇਰਾ ਰਿਸ਼ਤੇਦਾਰ ਕੋਈ ਇੱਧਰ ਉੱਧਰ ਲੈ ਕੇ ਜਾ ਰਿਹਾ ਤਾਂ ਉੱਧਰ ਲੈ ਕੇ ਚਲਾ ਜਾ, ਪਰ ਸਾਨੂੰ ਕੋਈ ਰੌਲਾ ਨਹੀਂ ਹੈਗਾ ਜੀ।
ਸਾਨੂੰ ਕੋਈ ਰੌਲਾ ਨਹੀਂ।
ਹਾਂ, ਪਰ ਇਦਾਂ ਹੈਗਾ ਵੀ ਮਤਲਬ ਜਿਹੜਾ ਸਾਡਾ ਰਿਕਾਰਡ ਹੈਗਾ ਨਾ, ਚੰਗਾ ਹੈਗਾ, ਬੰਦੇ ਠੀਕ ਹੋ ਕੇ ਜਾਂਦੇ ਆ ਜੀ। ਐਵੇਂ ਨਹੀਂ ਮਾਰਦੇ ਹੈਗੇ ਅਸੀਂ ਜੀ, ਸਾਡੀ ਵੀਡੀਓ ਬਣਾ ਦੀ ਜੀ, ਇਹ ਕਰਤਾ, ਉਹ ਕਰਤਾ।
ਕਿਉਂਕਿ ਵੀਡੀਓ, ਆਹੋ, ਤੁਸੀਂ ਵੀਡੀਓ ਤੇ, ਮੈਂ ਵੀ ਆਣੇ ਲੱਗਿਆ ਸੀ ਵੀਡੀਓ ਤੇ। ਇਹ ਸੋਸ਼ਲ ਮੀਡੀਆ ਆ, ਸੋਸ਼ਲ ਮੀਡੀਆ ਦੇ ਉੱਤੇ ਜੇ ਤੁਸੀਂ ਇੱਕ ਸਕਰੋਲ ਕੀਤਾ ਤਾਂ ਅਗਲੀ ਵੀਡੀਓ ਆ ਜਾਂਦੀ ਹੈ, ਉਸ ਤੋਂ ਬਾਅਦ ਉਸ ਰਿਲੇਟਡ ਹੋਰ ਵੀਡੀਓ ਆ ਜਾਂਦੀਆਂ ਨੇ।
ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਕੈਨੇਡਾ ਦੇ ਵਿੱਚ ਰਹੇ, ਕੈਨੇਡਾ ਦੇ ਵਿੱਚ PR ਹੋਏ, ਫਿਰ ਵਾਪਸ ਪੰਜਾਬ ਪਰਤੇ ਆਏ ਵਾਪਸ ਪੰਜਾਬ ਆ ਕੇ ਤੁਸੀਂ ਦਵਾਈ ਦਾ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ ਕਿ ਮੈਂ ਡੀ ਐਡਿਕਸ਼ਨ ਲਾਉਣੀ ਆ, ਪੰਜਾਬ ਨੂੰ ਨਸ਼ੇ ਚੋਂ ਕੱਢਣਾ ਹੈ।
ਜੀ।
ਜੇ ਪੰਜਾਬ ਨੂੰ ਨਸ਼ੇ ਕੱਢਣ ਦੇ ਇਸ ਮੁਹਿੰਮ ਦੇ ਵਿੱਚ ਤੁਸੀਂ ਚੱਲੇ ਹੋਏ ਹੋ, ਉਸ ਰਾਹ ਦੇ ਵਿੱਚ ਚੱਲੇ ਹੋਏ ਹੋ, ਤਾਂ ਗੱਲ ਇਹ ਵੀ ਆ ਜਾਂਦੀ ਹੈ ਕਿ ਐਸੀਆਂ ਹੋਰ ਵੀਡੀਓਜ਼ ਵੀ ਬਹੁਤ ਨੇ ਜਾਂ ਐਸੀਆਂ ਹੋਰ ਦਵਾਈਆਂ ਵੀ ਬਹੁਤ ਨੇ, ਤੁਹਾਨੂੰ ਦਵਾਈ ਬਣਾਉਣ ਦੀ ਕਿਉਂ ਗੱਲ ਆ ਜਾਂਦੀ ਹੈ?
ਇਹਦੇ ਚ ਬਾਈ ਜੀ ਇੱਕ ਗੱਲ ਇਹ ਸੀਗੀ, ਅਸੀਂ ਨਵੀਂ ਨਹੀਂ ਬਣਾਉਣ ਲੱਗੇ, ਸਾਡਾ ਪੁਰਾਣਾ ਹੀ ਕੰਮ ਐਦਾਂ। ਪਰ ਐ ਵੀ ਜਿੱਦਾਂ ਕਹਿੰਦੇ ਨਾ ਜਾਗਰੂਕ, ਕਿਸੇ ਨੂੰ ਜਾਗਰੂਕ ਕਰਨਾ, ਮੈਂ ਉੱਥੇ ਗਿਆ, ਮੈਂ ਥੋੜਾ ਜ਼ਿਆਦਾ ਜਾਗਰੂਕ ਹੋ ਗਿਆ ਜੀ ਵੀ ਮੈਂ ਇੱਧਰ ਆ ਕੇ ਇਸ ਚੀਜ਼ ਦਾ ਕੰਮ ਕਰਾਂ ਆਪਣਾ ਜ਼ਿਆਦਾ। ਕੰਮ ਸਾਡਾ ਪੁਰਾਣਾ ਹੀ ਸੀਗਾ। ਸਾਡੇ ਕੋਲ ਤੁਸੀਂ ਤਾਂ ਆਉਣਾ ਕਿਉਂਕਿ ਸਾਡਾ ਇੱਕ ਤਾਂ ਜਿਹੜੀ ਸਾਡੀਆਂ ਫਾਰਮੂਲੇਸ਼ਨ ਹੁੰਦੀਆਂ ਉਹ ਤੁਹਾਡੇ ਕਾਰਨਾਂ ਤੇ ਕੰਮ ਕਰਦੀਆਂ। ਸਾਡਾ ਲਿਖਤ ਪੜਤ, ਸਾਡਾ ਬ੍ਰਾਂਡ ਹੈਗਾ, ਸਾਡੀ ਦਵਾਈ ਜਿਹੜੀ ਹੈਗੀ ਆਯੁਸ਼ ਤੋਂ ਪ੍ਰਮਾਣਿਤ ਹੈਗੀ ਆ, ਫੂਡ ਦਾ ਲਾਇਸੈਂਸ ਹੈਗਾ, ਹਰ ਚੀਜ਼ ਵਿੱਚ ਜਾਂਦੀ ਆ, A to Z ਲਿਖਤੀ ਕੰਮ ਸਾਡੇ ਕੋਲ ਹੈਗਾ, ਗਰੰਟੀ ਅਸੀਂ ਚੱਕਦੇ, ਤੁਸੀਂ ਤਾਂ ਸਾਡੇ ਕੋਲ ਆਉਣਾ। ਨਹੀਂ ਦੁਨੀਆ ਬਹੁਤ ਹੈ, ਨਹੀਂ ਦੁਨੀਆ ਬਹੁਤ ਹੈ, ਜਿੱਥੇ ਤੁਹਾਡਾ ਦਿਲ ਕਰਦਾ ਤੁਸੀਂ ਜਾਓ, ਅਸੀਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ।
ਗਾਰੰਟੀ ਫੁੱਲ ਚੱਕਦੇ ਆ।
ਸਾਡੇ ਕੋਲ ਆਉਣ ਦਾ ਕਾਰਨ ਆ ਹੈਗਾ।
ਪਰ ਹੁਣ ਜਿਵੇਂ ਨਾ ਤੁਸੀਂ ਇੱਕ ਗੱਲ ਮੈਨੂੰ ਜ਼ਰੂਰ ਦੱਸਿਓ, ਕਈ ਵਾਰ ਤੁਸੀਂ ਇੱਕ ਗੱਲ ਆਖੀ ਹੈ ਕਿ ਜਿਹੜਾ ਨਸ਼ਾ ਕਰਕੇ ਆਉਂਦਾ ਉਹਦੇ ਕੋਲ ਪੈਸੇ ਮੁੱਕ ਜਾਂਦੇ ਨੇ, ਉਹਦੇ ਕੋਲ ਪੈਸੇ ਨਹੀਂ ਹੁੰਦੇ, ਉਹ ਤੁਹਾਡੇ ਕੰਨ 'ਚ ਹੌਲੀ ਕੁ ਦੇਣੇ ਕਹਿ ਦਿੰਦਾ ਕਿ ਬਾਈ ਥੋੜੇ ਜਿਹੇ ਪੈਸੇ ਘੱਟ ਕਰ ਲੈ ਯਾਰ, ਇੰਨੇ ਪੈਸੇ ਹੈ ਨਹੀਂ, ਮੈਂ ਅਗਲੀ ਵਾਰ ਜ਼ਰੂਰ ਕਰ ਲੂੰਗਾ। ਇਹ ਜੇ ਮੰਨ ਲਓ ਕੋਈ ਦਰਸ਼ਕ ਦੇਖ ਰਿਹਾ ਹੋਵੇ ਕਿ ਪੈਸੇ ਘੱਟ ਕਰ ਲਓ, ਫਿਰ?
ਦੇਖੋ ਜੀ, ਪਹਿਲੀ ਗੱਲ ਕੋਈ ਲੱਖਾਂ ਦੀ ਦਵਾਈ ਨਹੀਂ ਹੈ ਸਾਡੀ, ਕੁਝ ਪੈਸਿਆਂ ਦੀ ਦਵਾਈ ਹੈਗੀ ਜੀ ਸਾਡੀ, ਉਹਨੇ 'ਚ ਬੰਦੇ ਦਾ ਸਰ ਜਾਂਦਾ ਹੈਗਾ, ਇੰਨਾ ਧੱਕਾ ਨਹੀਂ। ਜੇ ਕੋਈ ਕਹਿੰਦਾ ਵੀ ਮੈਂ ਬਿਲਕੁਲ ਮੇਰੇ ਕੋਲ ਹੈ ਨਹੀਂ ਕੁਝ, ਅਸੀਂ ਉਹਦੀ ਹੈਲਪ ਵੀ ਕਰਦੇ ਹਾਂ, ਪਰ ਐ ਨਹੀਂ ਹੈ। ਹੁਣ ਦੇਖੋ ਕੀਤਾ ਤਾਂ ਸਭ ਦਾ ਹੁੰਦਾ ਨਾ, ਤੇ ਪਰ ਜਿੰਨੀ ਹੋ ਸਕਦੀ ਅਸੀਂ ਹੈਲਪ ਕਰਦੇ। ਕਿਸੇ ਨੂੰ ਨਸ਼ਾ ਛਡਵਾਉਣ ਦੇ ਵਿੱਚ ਜੇ ਅਸੀਂ ਹੈਲਪ ਕਰਤੀ, ਠੀਕ ਹੈ, ਉਹ ਬਹੁਤ ਬੜੀ ਗੱਲ ਹੁੰਦੀ, ਕਿਸੇ ਦਾ ਘਰ ਵਸਦਾ ਹੋ ਜਾਂਦਾ ਜੀ, ਠੀਕ ਹੈ, ਇਹ ਸਿਸਟਮ ਹੈਗਾ ਜੀ।
ਬਿਲਕੁਲ। ਭਾਜੀ ਇੱਕ ਚੀਜ਼ ਮੇਰੇ ਦਿਮਾਗ 'ਚ ਆਉਂਦੀ ਹੈ ਜੀਭ ਵਾਲੀ ਗੋਲੀ ਦੀ। ਜੀਭ ਵਾਲੀ ਗੋਲੀ ਕਹਿੰਦੇ ਉਹ ਵੀ ਸਰਕਾਰ ਵੱਲੋਂ ਪ੍ਰਾਪਤ ਜਿਹੜੀ ਉਹ ਦਿੱਤੀ ਜਾਂਦੀ ਆ, ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ ਜੀ, ਇਹਦੇ 'ਚ ਮਤਲਬ ਜਿਹੜੇ ਸਾਡੀ ਰਿਸਰਚ ਹੈਗੀ ਹੈ, ਪਹਿਲਾਂ ਮੈਂ ਵੀ ਸੁਣ, ਮਤਲਬ ਤੁਹਾਨੂੰ ਸ਼ੁਰੂਆਤੀ ਗੱਲਾਂ ਦੱਸਾਂ ਨਾ, ਸਾਨੂੰ ਵੀ ਸਰਕਾਰ ਕੰਮ ਕਰਦੀ ਹੈ ਇਸ ਚੀਜ਼ ਤੇ, ਹਨਾ, ਵੀ ਨਸ਼ੇ ਕੋਈ ਖਾ ਰਿਹਾ ਉਹਦੀ ਹੈਲਪ ਕਰਦੀ ਹੈ, ਪਰ ਬੰਦੇ ਬਹੁਤ ਦੇਖੇ ਆ ਕਿ ਉਹ ਛੱਡਦੇ ਨਹੀਂ, ਉਹ ਕਹਿੰਦਾ ਗੋਲੀ ਉਹ ਚੱਲਣ ਦੇ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੋ ਗਿਆ ਜੀ। ਉਹ ਇੰਨਾ ਕੰਮ ਨਹੀਂ ਜੀ ਕਰਦੀ, ਉਹ ਦਿਮਾਗੀ ਤੌਰ ਤੇ ਤੁਹਾਨੂੰ ਨਹੀਂ ਛੱਡਣ ਨੂੰ ਮਜਬੂਰ ਕਰਦੀ।
ਉਹ ਮਜਬੂਰ ਨਹੀਂ ਕਰਦੀ।
ਨਹੀਂ ਕਰਦੀ ਵੀ ਤੁਹਾਨੂੰ ਨਹੀਂ ਛੱਡਣੀ ਹੈ, ਚੱਲਣ ਦੇ ਜਿੱਦਾਂ ਚੱਲਦਾ।
ਤੇ ਜੇ ਮੰਨ ਲਓ ਕੋਈ ਚੋਰੀ ਦਵਾਈ ਦੇਣਾ ਚਾਹੁੰਦਾ ਹੋਵੇ, ਕਿ ਕਹਿੰਦਾ ਹੋਵੇ ਕਿ ਅਸੀਂ ਚੋਰੀ ਕਿਸੇ ਦਾਲ 'ਚ, ਕਿਸੇ ਰੋਟੀ 'ਚ ਪਾ ਕੇ ਜਾਂ ਕਿਸੇ ਚਾਹ ਪਾਣੀ 'ਚ ਮਿਲਾ ਕੇ ਦੇ ਦਈਏ, ਉਹ ਫਿਰ ਦੇ ਸਕਦਾ ਤੁਹਾਡੀ ਦਵਾਈ?
ਦੇਖੋ ਜੀ, ਦੇ ਤਾਂ ਸਕਦਾ, ਪਰ ਸਾਡੀ ਪਹਿਲੀ ਜਿਹੜੀ ਉਹ ਹੈਗੀ ਹੈ ਵੀ ਅਸੀਂ ਸਾਡੀ ਡਿਮਾਂਡ ਕਰਦੇ ਵੀ ਤੁਹਾਡਾ ਮਨ ਬਣਿਆ ਹੋਵੇ। ਜੇ ਤੁਹਾਡਾ ਮਨ ਹੀ ਨਹੀਂ ਬਣਿਆ ਹੈਗਾ ਫਿਰ ਮੁਸ਼ਕਿਲ ਕੰਮ ਹੁੰਦਾ। ਪਰ ਫਿਰ ਵੀ ਸਾਡੇ ਕੋਲ ਇਦਾਂ ਦੇ ਕੇਸ ਆਏ ਆ, ਦਹੀਂ ਦੇ ਵਿੱਚ ਪਾ ਕੇ ਦਈ ਜਾ ਸਕਦੀ ਹੈ, ਠੀਕ ਹੈ, ਆਰਾਮ ਆ ਜਾਂਦਾ। ਪਰ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਆਪ ਨੂੰ ਤਾਂ ਜਾਗਰੂਕ ਕਰਨਾ ਪੈਣਾ ਵੀ ਭਾਈ ਮੈਂ ਛੱਡਣਾ ਹੈ। ਜੇ ਤੁਸੀਂ ਚਾਹੁੰਦੇ ਮੈਂ ਬਰਬਾਦ ਹੋਣਾ, ਫਿਰ ਅਸੀਂ ਕੀ ਕਰ ਸਕਦੇ ਹਾਂ?
ਜਾਣੀ ਕਿਤੇ ਨਾ ਕਿਤੇ ਮੈਂਟਲੀ ਤੌਰ ਤੇ, ਦਿਮਾਗੀ ਤੌਰ ਤੇ ਬੰਦਾ ਤਿਆਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਅਸੀਂ ਤੁਹਾਡਾ ਸਿਰਫ 5% ਮੰਗੂਗੇ ਵੀ ਜੋ ਅਸੀਂ ਕਹਿੰਦੇ ਉਦਾਂ ਤੁਸੀਂ ਖਾਣੀ ਹੈ। ਜੇ ਤੁਸੀਂ ਨਹੀਂ ਮੰਨੋਗੇ, ਫਿਰ ਸਾਡੀ ਜ਼ਿੰਮੇਵਾਰੀ ਨਹੀਂ।
ਫਿਰ ਤੁਹਾਡੀ ਜ਼ਿੰਮੇਵਾਰੀ।
ਫਿਰ ਨਹੀਂ ਸਾਡੀ ਜ਼ਿੰਮੇਵਾਰੀ।
ਬਿਲਕੁਲ, ਗੱਲ ਇਦਾਂ ਹੀ ਆ ਜਾਂਦੀ ਹੈ ਕਿ ਤੁਸੀਂ ਪਹਿਲਾਂ ਮੈਂਟਲੀ ਤੌਰ ਤੇ ਤਿਆਰ ਹੋਣੇ ਚਾਹੀਦੇ ਹੋ, ਫਿਰ ਬਾਕੀ ਗੱਲਾਂ ਬਾਅਦ ਚ ਨੇ।
ਜੇ ਤੁਸੀਂ ਮੈਂਟਲੀ ਤੌਰ ਤੇ ਨਹੀਂ ਵੀ ਤਿਆਰ, 1% ਵੀ ਤਿਆਰ ਹੋ ਨਾ, ਤਾਂ ਵੀ ਸਾਡੇ ਕੋਲ ਆ ਜਾਓ।
ਤਾਂ ਵੀ ਆ ਜਾਓ।
ਤਾਂ ਵੀ ਸਾਡੇ ਕੋਲ ਆ ਜਾਓ, ਬਸ ਇੰਨਾ ਹੀ ਸਾਨੂੰ ਚਾਹੀਦਾ। ਅਸੀਂ ਨਹੀਂ ਕਹਿੰਦੇ ਵੀ ਪੂਰਾ 100% ਤਿਆਰ ਹੋਊਗਾ, ਬਾਕੀ ਅਸੀਂ ਤੁਹਾਨੂੰ ਕਰ ਦਾਂਗੇ।
ਬਾਕੀ ਆਪਾਂ ਕਰ ਦਾਂਗੇ।
ਸਾਡੀ ਦਵਾਈ ਤੁਸੀਂ ਜਦੋਂ ਲੈਣੀ ਸ਼ੁਰੂ ਹੋਗੇ ਨਾ, ਤੁਹਾਡਾ ਦਿਮਾਗ ਨੇ ਹੀ ਤੁਹਾਨੂੰ ਤਿਆਰ ਕਰ ਦੇਣਾ ਵੀ ਬਾਈ ਨਸ਼ਾ ਨਹੀਂ ਖਾਣਾ। ਅਸੀਂ ਤਾਂ ਦੂਰ ਦੀ ਗੱਲਾਂ ਰਹਿ ਗਈਆਂ ਸਾਡੀਆਂ ਤਾਂ।
ਕਿ ਹਾਲੇ ਤਾਂ ਦਿੱਲੀ ਦੂਰ ਆ ਕਿਤੇ।
ਦਿੱਲੀ ਦੂਰ ਹੈ ਜੀ।
ਬਿਲਕੁਲ, ਜੇ ਤੁਸੀਂ ਮੈਂਟਲੀ ਤੌਰ ਤੇ ਆਪ ਪ੍ਰਪੇਅਰ ਹੋ ਤਾਂ ਵੀ ਤੁਸੀਂ ਆ ਸਕਦੇ ਹੋ, ਜੇ ਨਹੀਂ ਵੀ ਪ੍ਰਪੇਅਰ ਤਾਂ ਵੀ ਤੁਸੀਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਜਿਹੜੀ ਆ ਉਹ ਗੱਲਬਾਤ ਕਰ ਸਕਦੇ ਹੋ। ਸਰ, ਇੱਕ ਸਵਾਲ ਮੇਰਾ ਜਾਂਦੇ ਜਾਂਦੇ ਜ਼ਰੂਰ ਆ ਆਖਰ ਦੇ ਵਿੱਚ ਕਿ ਦਵਾਈ ਦੇ ਵਿੱਚ ਆਪਾਂ ਕੀ ਪਾਇਆ ਹੋਇਆ ਹੈ? ਜੇ ਆਪਾਂ ਉਹਦੇ ਗੱਲ ਕਰੀਏ ਕਿ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ, ਉਹ ਜ਼ਰੂਰ ਦੱਸੋ।
ਦੇਖੋ ਜੀ, ਇਹਦਾ ਟੈਕਨੀਕਲ ਜਿਹਾ ਸਵਾਲ ਹੈ। ਇਹਦਾ ਜੋ ਉਹਦੇ 'ਚ ਪਾਇਆ ਹੋਇਆ, ਉਹਦੇ ਤੇ ਲਿਖਿਆ ਹੋਇਆ, ਠੀਕ ਹੈ ਹੋਇਆ। ਤੇ ਟੈਕਨੀਕਲ ਇਹ ਕਿਉਂ ਹੈ? ਤੁਹਾਨੂੰ ਕਿਹੜੀ ਚੀਜ਼ ਨੇ ਹੁਣ ਜੇ ਮੰਨ ਲਓ ਕਿਸੇ ਚੀਜ਼ 'ਚ ਆਪਾਂ ਦੱਸਿਆ ਜੀ ਕੋਈ ਭਸਮ ਹੈ ਜਾਂ ਕੋਈ ਅਸ਼ਵਗੰਧਾ, ਉਹਨੇ ਕਹਿਣਾ ਵੀ ਮੇਰੇ ਘਰ 'ਚ ਵੀ ਪਿਆ।
ਘਰ 'ਚ ਵੀ ਪਿਆ, ਬਿਲਕੁਲ।
ਮੇਰੇ ਘਰ 'ਚ ਪਿਆ। ਮੈਂ ਕਿਹਾ ਉਹ ਕਿੰਨਾ ਖਾਣਾ, ਕਿਸ ਟਾਈਮ ਖਾਣਾ, ਕਿੱਦਾਂ ਖਾਣਾ, ਕਿਹਦੇ ਨਾਲ ਖਾਣਾ ਤੇ ਕਿੱਦਾਂ ਤੁਹਾਨੂੰ ਸੂਟ ਕਰੂਗਾ, ਇਹ ਕੌਣ ਦੱਸੂ ਤੁਹਾਨੂੰ? ਇਹ ਤਾਂ ਅਸੀਂ ਉਹ ਦੱਸਣਾ ਹੈ। ਤਾਂ ਸਾਡੇ ਪੱਲੇ ਆਉਣਾ ਤੁਸੀਂ।
ਕਿ ਤਾਂ ਹੀ ਗੱਲ ਬਣਦੀ ਹੈ ਕਿ ਕਿਸੇ ਚੀਜ਼ ਦਾ ਸੇਵਨ ਕਿੰਨੀ ਮਾਤਰਾ ਦੇ ਵਿੱਚ ਕਰਨਾ, ਕਿਹੜੀ ਭਸਮ ਦਾ ਇਸਤੇਮਾਲ ਕਿੰਨੀ ਮਾਤਰਾ ਦੇ ਵਿੱਚ ਕਰਨਾ, ਉਹ ਤਸੀਰ ਵਾਈਜ਼ ਹੁੰਦਾ।
ਹੁਣ ਦਵਾਈ ਦੇ ਪਿੱਛੇ ਲਿਖਿਆ ਜੋ ਕੁਝ ਹੈਗਾ, ਉਹ ਤੁਸੀਂ ਘਰੇ ਤਿਆਰ ਕਰ ਲਓ, ਪਰ ਤੁਹਾਨੂੰ ਆਰਾਮ ਨਹੀਂ ਹੋਣਾ। ਕਿੱਦਾਂ ਪਾਣਾ, ਕਿਉਂ ਪਾਣਾ, ਕੋਈ ਜਿੰਨੇ ਰਿਸਰਚਰ ਹੈਗੇ ਉਹ ਕਾਹਦੇ ਲਈ ਹੈ?
ਹੈ ਕਿ ਕਿਹੜੇ ਵਾਤਾਵਰਣ ਦੇ ਵਿੱਚ ਪਾਉਣਾ ਆ, ਕਿਸ ਸਮੇਂ ਦੇ ਵਿੱਚ ਪਾਉਣਾ,
ਕਿਹੜੀ ਜੜੀ ਬੂਟੀ ਕਿੱਥੋਂ ਮੰਗਾਉਣੀ ਹੈ, ਕਿਹੜੇ ਕਿਹੜੇ ਹਿੱਸੇ ਤੋਂ ਮੰਗਾਣੀ ਦੇਸ਼ ਦੇ, ਉਹ ਤਾਂ ਸਾਨੂੰ ਪਤਾ ਹੈ। ਇੰਨੀ ਕੁ ਸਾਡੀ ਕੀਮਤ ਹੈ।
ਇੰਨੀ ਕੁ ਸਾਡੀ ਕੀਮਤ ਹੈ, ਬਿਲਕੁਲ।
ਬਸ ਜੀ, ਹੋਰ ਅਸੀਂ ਏਡੇ ਕਿੱਡੇ ਜੋਗੇ ਹਾਂ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਤੇ ਅੱਜ ਅਸੀਂ ਗੱਲ ਕੀਤੀ ਕਿ ਉਸ ਇਨਸਾਨ ਨਾਲ ਜੋ ਕੈਨੇਡਾ ਦੇ ਵਿੱਚੋਂ ਵਾਪਸ ਆ ਕੇ PR ਹੋਣ ਦੇ ਬਾਵਜੂਦ ਵੀ ਵਾਪਸ ਆਉਂਦਾ ਏ, ਇਹ ਸੋਚ ਕੇ ਕਿ ਜਿਹੜਾ ਨਸ਼ਾ ਏ, ਜਿਸ ਨਸ਼ੇ ਦੇ ਵਿੱਚ ਪੰਜਾਬ ਦਾ ਨੌਜਵਾਨ ਕਿਤੇ ਨਾ ਕਿਤੇ ਫਸਦਾ ਜਾ ਰਿਹਾ, ਕਿਤੇ ਨਾ ਕਿਤੇ ਬਦਨਾਮ ਇਸ ਲੈਵਲ ਤੱਕ ਕੀਤਾ ਜਾਂਦਾ ਏ ਪੰਜਾਬ ਨੂੰ ਕਿ ਫਿਲਮਾਂ ਤੱਕ ਬਣਾਈਆਂ ਜਾਂਦੀਆਂ ਨੇ ਉਸ ਮੁਤਾਬਿਕ ਕਿ ਹਾਂ ਪੰਜਾਬ ਇੱਦਾਂ ਦਾ ਆ। ਪਰ ਜੇ ਉਸ ਦਾਗ ਨੂੰ ਪਿੱਛੇ ਹਟਾਉਣਾ ਤਾਂ ਉਸ ਮੁਹਿੰਮ ਦੇ ਵਿੱਚ ਬਹੁਤ ਐਸੇ ਲੋਕ ਕੰਮ ਕਰ ਵੀ ਰਹੇ ਨੇ, ਉਹਨਾਂ ਦੇ ਵਿੱਚੋਂ ਸੁਖਦੀਪ ਸਿੰਘ ਵੀ ਇੱਕ ਐਸਾ ਨਾਮ ਹੈ ਜੋ ਇਸ ਮੁਹਿੰਮ ਦੇ ਵਿੱਚ ਕੰਮ ਕਰ ਰਹੇ ਨੇ। ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਹਾਡੇ ਮਨਾਂ ਦੇ ਵਿੱਚ ਸਵਾਲ ਬਹੁਤ ਹੋਣਗੇ, ਜਿੰਨੇ ਕੁ ਸਵਾਲ ਅਸੀਂ ਪੁੱਛ ਸਕਦੇ ਸੀ ਉਨੇ ਸਵਾਲ ਅਸੀਂ ਪੁੱਛੇ। ਜੇ ਤੁਹਾਡੇ ਮਨਾਂ ਦੇ ਵਿੱਚ ਹੋਰ ਸਵਾਲ ਨੇ, ਤੁਸੀਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ ਤੇ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਤੁਸੀਂ ਲੈ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕੀ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕੋਈ ਘਰ ਐਸਾ ਜੂਝ ਰਿਹਾ ਹੋਵੇ ਜਿਸ ਦੇ ਘਰ ਦੇ ਵਿੱਚ ਨਸ਼ਾ ਵੜਿਆ ਹੋਇਆ, ਕੀ ਪਤਾ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਉਸ ਘਰ ਦੇ ਵਿੱਚੋਂ ਨਸ਼ਾ ਬਾਹਰ ਨਿਕਲ ਜਾਵੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।
ਸਤਿ ਸ਼੍ਰੀ ਅਕਾਲ।